ਹੁਸ਼ਿਆਰਪੁਰ ਐਸਐਸਪੀ ਸੁਰਿੰਦਰ ਲਾਂਬਾ ਦੇ ਦਿਸ਼ਾ ਨਿਰਦੇਸ਼ਾਂ ਨੂੰ ਲੈ ਕੇ ਹੁਸ਼ਿਆਰਪੁਰ ਪੁਲਿਸ ਵੱਲੋਂ ਅਲੱਗ-ਅਲੱਗ ਪਤੰਗਾਂ ਦੀਆਂ ਦੁਕਾਨਾਂ ਤੇ china ਡੋਰ ਦੀ ਚੈਕਿੰਗ ਕੀਤੀ ਗਈ। ਪੇਸ਼ ਹੈ ਕੈਮਰਾ ਰਿਪੋਰਟ।
ਆਪ ਸਭੀ ਨੂੰ ਪਤਾ ਹੈ ਕਿ ਜਿਹੜੀ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਹੁਸ਼ਿਆਰਪੁਰ ਜੀ ਨੇ ਜਿਹੜੇ ਬਹੁਤ ਸਖਤ ਜਿਹੜੇ ਨਿਰਦੇਸ਼ ਹੈ ਉਹ ਸਾਨੂੰ ਦਿੱਤੇ ਆ, ਮੀਟਿੰਗਾਂ ਕਰਕੇ ਵੀ, ਕੱਲ ਉਹਨਾਂ ਨੇ ਵੀ ਮੀਡੀਅਮ ਨਾਈ ਦੀ ਵੀ ਇਹ ਜਿਹੜਾ ਅ, ਸਾਰਿਆਂ ਨੂੰ ਅ, ਕੀਤਾ, ਸੂਚਿਤ ਕੀਤਾ china ਡੋਰ ਬਾਰੇ। ਅਸੀਂ ਵੀ ਉਹਨਾਂ ਦੇ ਹੁਕਮਾਂ ਤਹਿਤ ਜਿਹੜੀ ਹੈ ਇਹ ਬਹੁਤ ਵੱਡੇ ਪੱਧਰ ਤੇ ਸ਼ਹਿਰ ਦੇ ਵਿੱਚ, ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਛਾਪੇ ਮਾਰ-ਮਾਰ ਕੇ ਚੈੱਕ ਕਰ ਰਹੇ ਹਾਂ ਕਿ ਇਹ ਜਿਹੜੀ ਹੈ ਮੁਹਿੰਮ ਲਗਾਤਾਰ ਅੱਗੇ ਤੱਕ ਚਾਲੂ ਰਹੂਗੀ। ਤੇ ਤੁਹਾਨੂੰ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੇਰੈਂਟਸ ਨੂੰ ਵੀ ਦੱਸਣਾ ਚਾਹੁੰਦੇ ਹਾਂ, ਬੱਚਿਆਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਅਗਰ ਕੋਈ ਬੱਚਾ ਪਤੰਗ ਉਡਾਉਂਦਾ china ਡੋਰ ਨਾਲ ਜਾਂ ਕੋਈ ਦੁਕਾਨਦਾਰ ਵੇਚਦਾ ਫੜਿਆ ਗਿਆ, ਸਾਡੇ ਪੁਲਿਸ ਦੇ ਟੇਟੇ ਚੜ ਗਿਆ, ਅਸੀਂ ਉਸ ਬੰਦੇ ਨੂੰ ਬਿਲਕੁਲ ਜਿਹੜਾ ਸਪੇਅਰ ਨਹੀਂ ਕਰਨਾ, ਕਿਸੇ ਵੀ ਹਾਲਤ ਵਿੱਚ ਸਪੇਅਰ ਨਹੀਂ ਕਰਨਾ। ਔਰ ਮੈਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬੰਦੇ ਇਹ ਵੇਚ ਰਹੇ ਆ ਜਾਂ ਇਹ ਜਿਹੜੇ ਬੱਚੇ ਉਡਾ ਰਹੇ ਆ, ਅਸਲ 'ਚ ਇਹ ਬੱਚੇ ਇਨਸਾਨੀਅਤ ਦੇ ਦੁਸ਼ਮਣ ਆ, ਜਿਨ੍ਹਾਂ ਦੇ ਬੱਚਿਆਂ ਦੇ ਗਲਾਂ 'ਚ ਫਿਰ ਗਈਆਂ, ਬੱਚਿਆਂ ਦੀਆਂ ਜਾਨਾਂ, ਕੀਮਤੀ ਜਾਨਾਂ ਚਲੀ ਗਈਆਂ। ਤੇ ਇਹਦਾ ਮਤਲਬ ਵੀ ਇਹ ਬੱਚੇ ਲੋਕ ਨਹੀਂ ਚਾਹੁੰਦੇ ਕਿ ਆਪਾਂ ਸੇਫ ਘੁੰਮੀਏ। ਇਸ ਕਰਕੇ ਸਾਡੀ ਇਹ ਡਿਊਟੀ ਹੈ ਕਿ ਅਸੀਂ ਚਾਹੁੰਦੇ ਕਿ ਹਰ ਬੱਚਾ ਆਪਣੀ ਬਾਜ਼ਾਰ ਦੇ ਵਿੱਚ ਸੇਫ ਘੁੰਮੇ, ਇਹ ਕਿਸੇ ਦੇ ਵੀ ਗਲ ਵਿੱਚ ਲੱਗਣ ਦੀ ਕੋਈ ਸ਼ੰਕਾ ਨਾ ਹੋਵੇ।
ਕੋਈ ਡਰੋਨ ਦੇ ਨਾਲ ਵੀ ਚੈਕਿੰਗ ਕੀਤੀ ਜਾ ਰਹੀ?
ਬਿਲਕੁਲ ਸਰ, ਬਿਲਕੁਲ। ਮਾਨਯੋਗ ਐਸਐਸਪੀ ਦਾ ਸਪਸ਼ਟ ਹੁਕਮ ਹੈ ਕਿ ਡਰੋਨ ਦੇ ਰਾਹੀਂ ਵੀ ਚੈਕਿੰਗ ਕੀਤੀ ਜਾਊਗੀ। ਜਿਹੜੇ ਬੱਚੇ ਕੋਠੇ ਤੇ ਪਤੰਗਾਂ ਉਡਾ ਰਹੇ ਆ, ਅਗਰ ਉਹ ਸਾਡੇ ਡਰੋਨ ਦੇ ਸਿਸਟਮ ਦੇ ਵਿੱਚ ਆ ਜਾਂਦੇ ਆ, ਉਹਨਾਂ ਦੇ ਵੀ ਮੁਕੱਦਮਾ ਇੱਕ ਸੌ ਅਠਾਸੀ ਆਈ ਦਰਜ ਹੋਊਗਾ ਜੀ। ਹਾਂਜੀ।
ਤੇ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਸਰਾਜਾ ਚੌਂਕ ਦੁਕਾਨ ਹੈ ਜੀ ਮੇਰੀ, ਲక్ష్ਮੀ ਪਤੰਗਾ ਵਾਲੇ ਦੀ। ਸਰ, ਮੈਂ ਬਹੁਤ ਖੁਸ਼ ਹਾਂ ਜੀ ਕਿ ਅੱਜ ਅੱਜ ਸਾਡੇ ਪ੍ਰਸ਼ਾਸਨ ਨੇ ਆ ਕੇ ਚੈਕਿੰਗ ਵਗੈਰਾ ਕਰਨੀ ਸ਼ੁਰੂ ਕੀਤੀ ਆ। ਮੈਂ ਕੰਪਲੇਂਟ ਪਾਈ ਸੀਗੀ ਕਿ ਇਸ ਚੀਜ਼ ਦੇ ਉੱਤੇ ਥੋੜ੍ਹੀ ਜਿਹੀ ਨਕੇਲ ਕੱਸੀ ਜਾਵੇ, ਜਿਹਦੇ ਨਾਲ ਕਿ ਸਾਡੇ ਐਨਵਾਇਰਮੈਂਟ ਦਾ ਨੁਕਸਾਨ ਜਿਹੜਾ ਹੋ ਰਿਹਾ ਆ ਉਹ ਬਚ ਸਕੇ। ਤੇ ਮੈਂ ਬਹੁਤ ਖੁਸ਼ ਹੈਗਾ ਇਸ ਚੀਜ਼ ਤੋਂ ਕਿ ਅੱਜ ਆ ਕੇ ਸਾਡੇ ਸਟਾਫ ਨੇ, ਸਾਡੇ ਪੁਲਿਸ ਡਿਪਾਰਟਮੈਂਟ ਨੇ ਆ ਕੇ ਐਸਐਸਪੀ ਦੇ ਸਾਹਿਬ ਦੇ ਆਰਡਰਾਂ ਦੇ ਔਰ ਉੱਤੇ ਅਮਲ ਕੀਤਾ ਤੇ ਚੈਕਿੰਗ ਕੀਤੀ ਹੈ। ਮੈਂ ਬਹੁਤ ਖੁਸ਼ ਹਾਂ, ਸਿਵਲ ਡਰੈਸ ਦੇ ਵਿੱਚ ਘੁੰਮ ਰਹੇ ਨੇ ਤੇ ਮੈਂ ਬਹੁਤ ਖੁਸ਼ ਹਾਂ ਜੀ।
ਐਸਐਸਪੀ ਸਾਹਿਬ ਬਹੁਤ
ਬੱਚਿਆਂ ਨੂੰ ਵੀ ਮੈਂ ਇਹੀ ਕਹਾਂਗਾ ਕਿ ਇਹ ਜਿਹੜੀ ਧਾਗੇ ਵਾਲੀ ਡੋਰ ਆ, ਇਹਨੂੰ ਵਰਤੋ ਤਾਂ ਜੋ ਇੱਕ ਦੂਜੇ ਦੀ ਅਸੀਂ ਸੇਫਟੀ ਵਾਸਤੇ ਅੱਗੇ ਅੱਗੇ ਵੱਧ ਸਕੀਏ। ਤੇ ਧਾਗੇ ਦੀ ਡੋਰ ਮਾੜੀ ਨਹੀਂ ਹੈਗੀ, ਬਹੁਤ ਵਧੀਆ ਹੈਗੀ ਆ। ਸਾਡੇ ਕੋਲ ਕਾਟਨ ਦੀ ਹਰ ਤਰ੍ਹਾਂ ਦੇ ਮਾਂਝੇ ਹੈਗੇ ਆ। china ਡੋਰ ਜਿਹੜੀ ਆ ਉਹ ਨੁਕਸਾਨਦੇਹ ਹੈਗੀ ਆ ਤੇ ਇਸ ਚੀਜ਼ ਤੋਂ ਜਿੰਨਾ ਅਵੋਇਡ ਕਰਾਂਗੇ ਅਸੀਂ ਉਨਾ ਹੀ ਸਹੀ ਰਵਾਂਗੇ। ਹਾਂਜੀ, ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ। ਐਸਐਸਪੀ ਦੇ ਸਾਹਿਬ ਦੇ ਆਰਡਰਾਂ ਦੇ ਨਾਲ ਜੋ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਅਸੀਂ ਬਹੁਤ ਸੰਤੁਸ਼ਟ ਹਾਂ ਜੀ ਉਹ ਤੋਂ। ਹਾਂਜੀ, thank you sir.
ਐਸਐਸਪੀ ਸਾਹਿਬ ਨੇ ਨਵੀਂ ਮੁਹਿੰਮ ਚਲਾਈ ਆ, ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਬਹੁਤ ਵਧੀਆ ਵਾ ਕਿ ਮਤਲਬ ਧਾਗੇ ਵਾਲੀ ਡੋਰ ਨਾਲ ਹੀ ਉਡਾਓ, china ਡੋਰ ਨਾਲ ਨਾ ਕੋਈ ਵੀ ਉਡਾਵੇ, ਨਾ ਹੀ ਕੋਈ ਵੇਚੇ।
ਅੱਜ ਫਿਰ ਪੁਲਿਸ ਤੁਹਾਡੀ ਦੁਕਾਨ ਤੇ ਚੈਕਿੰਗ ਕਰਨ ਲਈ ਆਈ ਹੈਗੀ ਆ, ਤੁਹਾਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਹੈਗੀ ਆ ਇਹਨਾਂ ਨੇ ਕੋਈ ਤਕਲੀਫ ਤਾਂ ਦਿੱਤੀ?
ਹਾਂਜੀ। ਨਹੀਂ ਨਹੀਂ ਸਰ, ਕੋਈ ਦਿੱਕਤ ਨਹੀਂ।
ਹੂੰ ਹੂੰ
ਹਾਂਜੀ, ਕੋਈ ਬੜੇ ਪਿਆਰ ਨਾਲ ਚੈੱਕ ਕੀਤਾ ਵਾ, ਬਹੁਤ ਵਧੀਆ ਚੈੱਕ ਕੀਤਾ।
ਹੂੰ ਤੇ ਹੋਰ ਦੁਕਾਨਦਾਰਾਂ ਨੂੰ ਕੀ ਕਹੋਗੇ?
ਸਰ, ਇਹੀ ਕਵਾਂਗੇ ਕਿ china ਡੋਰ ਨਾ ਵੇਚੋ, ਸਿਰਫ ਧਾਗੇ ਵਾਲੀ ਵੇਚੋ, ਇਸ ਤੋਂ ਇਲਾਵਾ ਕੋਈ ਨਾ ਹੋਰ ਵੇਚੋ, ਬਸ ਮੇਨ ਵਧੀਆ ਸਰ।